ਪਰ ਸੱਚੇ ਪਾਤਸ਼ਾਹ ਨੂੰ ਇੱਕ ਵਾਰੀ ਜ਼ਰੂਰ ਯਾਦ ਕਰੀਏ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਜਿਹੜੇ ਵੀ ਮਨ ਲਾ ਕੇ ਯਾਦ ਕਰਦੇ ਨੇ, ਜਿਹੜੇ ਵੀ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਇੱਕ ਵਾਰੀ ਚਲੇ ਗਏ, ਕਿਉਂਕਿ ਕਈ ਵਾਰੀ ਬੰਦਾ ਘਰ ਦੇ ਵਿੱਚ ਰਹਿੰਦੇ ਆ, ਇਕੱਲਾਪਨ, ਇਕੱਲਾ ਰਹਿੰਦਾ ਹੋਇਆ ਬੰਦਾ ਦੁਖੀ ਰਹਿੰਦਾ ਹੈਗਾ। ਕਈ ਵਾਰੀ ਦਿਮਾਗ 'ਤੇ ਬੋਝ ਪੈ ਜਾਂਦਾ, ਇਕੱਲਾ ਸੋਚੀ ਜਾਂਦਾ ਗਾ। ਆਈ ਇੱਕ ਇਕੱਲਾ ਰਹਿੰਦਾ ਸੀ, ਪਤਨੀ ਚਲੀ ਗਈ, ਪਰਿਵਾਰ ਬੱਚੇ, ਬੜਾ ਦੁਖੀ ਸੀ। ਅੰਦਰ ਹੀ ਰਹਿਣਾ, ਬਾਹਰ ਨਿਕਲਣਾ ਨਾ, ਐਸਾ ਦਿਮਾਗ 'ਤੇ ਬੋਝ ਪੈ ਗਿਆ, ਡਿਪਰੈਸ਼ਨ ਦੇ ਵਿੱਚ ਚਲਿਆ ਗਿਆ। ਕਿਉਂਕਿ ਇਕੱਲਾ ਇਕੱਲੇ ਰਵਾਂਗੇ ਪਿਆਰੇ ਹੁੰਦੇ ਰਹੋ, ਅੱਧੇ ਰੋਗ ਲੱਗ ਜਾਂਦੇ ਨੇ। ਜਦੋਂ ਸਤ ਸੰਗਤ ਵਿੱਚ ਆ ਕੇ ਬੈਠਾਂਗੇ, ਗੁਰਬਾਣੀ ਨੂੰ ਸੁਣਾਂਗੇ, ਸਮਝਾਂਗੇ, ਅੱਧੇ ਰੋਗ ਬੰਦੇ ਦੇ ਇੱਦਾਂ ਤੁਰ ਫਿਰ ਕੇ ਗੱਲਾਂ ਬਾਤਾਂ ਦੇ ਨਾਲ ਹੀ ਗੁਰਬਾਣੀ ਨੂੰ ਸੁਣ ਕੇ ਦੂਰ ਹੋ ਜਾਂਦੇ ਨੇ। ਉਹਨੂੰ ਕਿਸੇ ਨੇ ਕਿਹਾ, ਤੂੰ ਸਾਰਾ ਦਿਨ ਅੰਦਰ ਹੀ ਬੈਠਾ ਰਹਿਣਾ ਗਾ। ਉਹ ਕਹਿੰਦਾ ਮੈਂ ਬੜਾ ਦੁਖੀ ਆਂਗਾ, ਮੇਰੇ ਕੋਲੇ ਮਾਇਆ ਵੀ ਨਹੀਂ ਕੋਈ, ਮੈਂ ਬਹੁਤ ਹਰ ਸਮੇਂ ਦੁਖੀ ਰਹਿਣਾ ਗਾ, ਰੋਗ ਲੱਗ ਗਏ ਸਰੀਰ ਨੂੰ, ਤੁਰਿਆ ਨਹੀਂ ਜਾਂਦਾ। ਉਹਨੂੰ ਕਿਸੇ ਨੇ ਦੱਸਿਆ ਵੀ ਤੂੰ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਜਾ, ਇੱਕ ਵਾਰੀ ਜਾ ਕੇ ਤੂੰ ਨਮਸਕਾਰ ਕਰਕੇ ਕਨਾ ਅਰਦਾਸ ਕਰਕੇ ਵੇਖੀ, ਜਿੰਨੀ ਮਾਇਆ ਫੜਦਾ ਮੈਂ ਬਹੁਤ ਕਰਜ਼ਈ ਹੋ ਗਿਆ, ਮੇਰੇ ਕੋਲੇ ਮਾਇਆ ਨਹੀਂ। ਉਹਨੇ ਕਿਸੇ ਤੋਂ ਉਧਾਰੀ ਕਹਿੰਦੇ ਕਿਰਾਇਆ ਲਿਆ, ਮਾਇਆ ਲਈ, ਬੱਸ ਦੇ ਵਿੱਚ ਬੈਠਾ, ਹੌਲੀ ਹੌਲੀ ਸ਼ਾਮ ਤੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਪਹੁੰਚ ਗਿਆ। ਜਦੋਂ ਸੋਢੀ ਸੁਲਤਾਨ ਪਿਤਾ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ, ਘਰ ਦੇ ਵਿੱਚ ਪਹੁੰਚੇ ਪਿਆਰਿਓ, ਜਾ ਕੇ ਇਸ਼ਨਾਨ ਕਰਕੇ ਕਿਨਾ ਨਮਸਕਾਰ ਕੀਤੀ, ਅੱਧੇ ਦੁੱਖ ਉਹਦੇ ਦੂਰ ਹੋ ਗਏ, ਮਨ ਨੂੰ ਸ਼ਾਂਤੀ ਮਿਲ ਗਈ। ਜਿਹੜਾ ਮਨ ਹਰ ਵੇਲੇ ਦੁਖੀ ਰਹਿੰਦਾ ਸੀ, ਇਕੱਲਾਪਣ ਰਹਿੰਦਾ ਸੀ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰਹਿ ਕੇ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰੋ ਮੇਰੇ ਤੇ।
ਜਦੋਂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਹਿੰਦੇ ਬੇਨਤੀ ਕੀਤੀ, ਅਰਦਾਸ ਕੀਤੀ, ਸੇਵਾ ਕਰਦਾ ਰਿਹਾ, ਉਹਨੂੰ ਗੁਰਸਿੱਖਾਂ ਦੇ ਸੰਗਤ ਮਿਲ ਗਈ। ਗੁਰੂ ਰਾਮਦਾਸ ਦੇ ਘਰ ਦੇ ਵਿੱਚ ਬੈਠੇ ਆ, ਗੱਲਾਂ ਬਾਤਾਂ ਕੀਤੀਆਂ। ਕਹਿੰਦਾ ਵੀ ਬੜੀ ਰੌਣਕ ਆ ਗਈ, ਹਰ ਵੇਲੇ ਰੱਬੀ ਬਾਣੀ ਦਾ ਕੀਰਤਨ ਹੁੰਦਾ ਰਹਿੰਦਾ ਹੈਗਾ, ਬਾਣੀ ਪੜ੍ਹੀ ਜਾ ਰਹੀ ਆ। ਉਹ ਗੁਰਮੁਖਾਂ ਨੇ ਕਿਹਾ ਤੂੰ ਅੱਗੇ ਵੀ ਚਲਿਆ ਜਾ। ਅੱਗੇ ਬਾਬਾ ਦੀਪ ਸਿੰਘ ਦਾ ਸਥਾਨ ਬਣਿਆ, ਉਸ ਸਥਾਨ ਤੇ ਵੀ ਬੜੀਆਂ ਰੌਣਕਾਂ ਨੇ। ਜਿਹੜਾ ਵੀ ਉੱਥੇ ਜਾ ਕੇ ਇੱਕ ਅਰਦਾਸ ਕਰਦਾ ਗਾ, ਉਸ ਸਥਾਨ ਤੇ ਜਾ ਕੇ ਚੁਪਹਿਰਾ ਕੱਟਦਾ ਗਾ, ਅਰਦਾਸ ਕਰਦਾ ਗਾ, ਉਹਦੀਆਂ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇੱਕ ਵਾਰੀ ਜਾ ਕੇ ਤਾਂ ਵੇਖ, ਉੱਥੇ ਬੜੀਆਂ ਰੌਣਕਾਂ ਲੱਗੀਆਂ ਨੇ। ਜਿਵੇਂ ਇੱਥੇ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਰੌਣਕਾਂ ਨੇ ਕਿ ਨਾ ਉੱਥੇ ਵੀ ਉੱਥੇ ਵੀ ਹਰ ਵੇਲੇ ਕੀਰਤਨ ਚੱਲਦਾ ਗਾ, ਬਾਣੀ ਪੜ੍ਹੀ ਜਾ ਰਹੀ ਆ। ਜਦੋਂ ਗਿਆ ਕਿ ਨਾ ਮਨ ਲੱਗਿਆ ਪਿਆਰੇ, ਉੱਥੇ ਐਸੇ ਗੁਰਮੁਖਾਂ ਦੇ ਨਾਲ ਮੇਲ ਹੋ ਗਿਆ, ਐਸੇ ਰੱਬ ਦੇ ਪਿਆਰਿਆਂ ਦੇ ਨਾਲ ਮੇਲ ਹੋ ਗਿਆ। ਸੇਵਾ ਕਰਦਾ ਰਿਹਾ, ਕਹਿੰਦੇ ਕਈ ਦਿਨ ਉਸ ਸਥਾਨ ਤੇ ਉਹਨੇ ਮਨ ਲਾ ਕੇ ਸੇਵਾ ਕੀਤੀ ਕਿ ਨਾ ਜਦੋਂ ਇੰਨੀ ਸੇਵਾ ਕੀਤੀ, ਉਹਨੂੰ ਕਿਸੇ ਨੇ ਦੱਸ ਦਿੱਤਾ, ਸਾਰੀ ਗੱਲ ਉਹਨੇ ਆਪਣੀ ਵੇਖਿਆ ਸੁਣਾਈ, ਮੈਂ ਬੜਾ ਕਰਜ਼ਈ ਰਹਿੰਦਾ ਗਾ, ਬੜੀ ਮਾਇਆ ਦੇਣੀ ਆ, ਪੈਸੇ ਬੜੇ ਦੇਣੇ ਨੇ, ਕੁਛ ਨਹੀਂ ਹੈ। ਉਹ ਕਹਿੰਦਾ ਤੂੰ ਸੇਵਾ ਕਰ ਇਸ ਸਥਾਨ ਤੇ ਰਹਿ ਕੇ, ਤੇ ਸਤਿਗੁਰੂ ਜੀ ਕਿਰਪਾ ਕਰਨਗੇ, ਗੁਰੂ ਰਾਮਦਾਸ ਮਹਾਰਾਜ। ਤੂੰ ਇੱਦਾਂ ਕਰ, ਕੋਈ ਲੋਨ ਲੈ ਲਾ, ਪੈਸੇ ਚੱਕ ਕੇ ਕਨਾ ਤੂੰ ਕੋਈ ਗੱਡੀ ਲੈ ਲਾ, ਕਿਰਾਇਆ ਲਾਇਆ ਕਰ, ਤੇ ਸਤਿਗੁਰੂ ਜੀ ਰਹਿਮਤ ਜ਼ਰੂਰ ਕਰਨਗੇ। ਉਸ ਗੁਰਸਿੱਖਾਂ ਦੇ ਉਹਨੇ ਬਚਨ ਕਮਾ ਲਏ, ਗੁਰਮੁਖਾਂ ਦੇ ਬਚਨ ਉਹਨੇ ਉਵੇਂ ਹੀ ਕੀਤਾ। ਘਰ ਆਇਆ, ਕਹਿੰਦੇ ਘਰ ਆ ਕੇ ਕਹਿੰਦੇ ਹੌਲੀ ਹੌਲੀ ਬੈਂਕ ਦੇ ਵਿੱਚ ਲੋਨ ਲੈ ਕੇ ਕਹਿੰਦੇ ਉਹਨੇ ਗੱਡੀ ਲਈ। ਜਦੋਂ ਉਹਨੇ ਕੰਮ ਸ਼ੁਰੂ ਕਰ ਦਿੱਤਾ। ਅੱਗੇ ਇੱਕ ਦਿਨ ਨਹੀਂ ਸੀ, ਇੱਕ ਵਾਰੀ ਗਿਆ ਸੀ, ਹੁਣ ਰੋਜ਼ ਹੀ ਸੰਗਤਾਂ ਨੂੰ ਲੈ ਕੇ ਜਾਂਦਾ ਦਰਸ਼ਨ ਕਰਾਉਣ ਵਾਸਤੇ ਗੁਰੂ ਰਾਮਦਾਸ ਦੇ ਘਰ ਦੇ ਵਿੱਚ। ਹੁਣ ਰੋਜ਼ ਦਾ ਗੇੜਾ ਹੋ ਗਿਆ, ਸਵੇਰੇ ਜਾਂਦਾ, ਸ਼ਾਮ ਨੂੰ ਵਾਪਸ ਆ ਜਾਂਦਾ ਹੈਗਾ। ਐਸੀ ਕਿਰਪਾ ਹੋਈ, ਜਿਹੜਾ ਕਰਜ਼ਈ ਰਹਿੰਦਾ ਸੀ, ਦੁਖੀ ਰਹਿੰਦਾ ਸੀ, ਪਰ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸੇਵਾ ਕੀਤੀ, ਉਹਦਾ ਦੁੱਖ ਵੀ ਦੂਰ ਹੋ ਗਿਆ ਤੇ ਉਹਦੇ ਕੋਲ ਮਾਇਆ ਵੀ ਬਹੁਤ ਆ ਗਈ, ਸੁਖੀ ਹੋ ਗਿਆ। ਕਾਰਨ ਇਹੀ ਹੈ ਪਿਆਰਿਓ, ਜਦੋਂ ਅਸੀਂ ਬੈਠਾਂਗੇ ਗੁਰੂ ਦੇ ਚਰਨਾਂ ਵਿੱਚ ਆ ਕੇ, ਸੰਗਤ ਵਿੱਚ ਬੈਠਾਂਗੇ, ਇਕੱਲਾਪਣ ਦੂਰ ਹੋ ਜਾਏਗਾ, ਡਿਪਰੈਸ਼ਨ ਚਲੀ ਜਾਵੇਗੀ। ਬਾਣੀ ਪੜ੍ਹਾਂਗੇ, ਮਨ ਨੂੰ ਸ਼ਾਂਤੀ ਮਿਲੇਗੀ, ਜਿਹੜਾ ਮਨ ਦੁਖੀ ਰਹਿੰਦਾ ਗਾ। ਕੰਮ ਕਰਾਂਗੇ, ਮਿਹਨਤ ਕਰਾਂਗੇ, ਫਿਰ ਸਤਿਗੁਰੂ ਜੀ ਉਸ ਮਿਹਨਤ ਵਿੱਚ ਬਰਕਤ ਜ਼ਰੂਰ ਪਾਉਂਦੇ ਨੇ। ਪਰ ਮਿਹਨਤ ਕਰ, ਬੈਠੇ ਤੋਂ ਕੁਝ ਤੁਰਨਾ ਪਵੇਗਾ। ਇਹ ਨਹੀਂ ਵੀ ਸਾਨੂੰ ਬੈਠੇ ਰੱਬ ਇੱਥੇ ਦੇ ਦੇ ਸਭ ਕੁਛ, ਇੱਥੇ ਘਰ ਦੇ ਵਿੱਚ ਨਹੀਂ ਪਿਆਰੇ, ਮਿਹਨਤ ਤਾਂ ਕਰਨੀ ਪਵੇਗੀ। ਜਿਹੜੇ ਬੱਚੇ ਬਾਹਰ ਕੈਨੇਡਾ ਗਏ ਨੇ ਵੇਖੋ, ਉਹ ਜਾ ਕੇ ਮਿਹਨਤ ਕਰਦੇ ਨੇ ਕਿ ਨਾ। ਇਸੇ ਤਰ੍ਹਾਂ ਤੈਨੂੰ ਮਿਹਨਤ ਕਰਨੀ ਪਵੇਗੀ। ਮਿਹਨਤ ਵਿੱਚ ਰੰਗ ਉਹ ਸਤਿਗੁਰੂ ਉਹ ਰਹਿਮਤ ਕਰੇਗਾ। ਤੂੰ ਮਿਹਨਤ ਡਟ ਕੇ ਕਰ, ਦੱਬ ਕੇ ਕਰ। ਇਸ ਕਰਕੇ ਜਿਹੜੇ ਮਿਹਨਤ ਕਰਦੇ ਨੇ ਕਿ ਨਾ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਅਰਦਾਸ ਕਰਦੇ ਨੇ।